ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਬਾਰਹ ਮਾਹਾ ਮਾਝ ਮਹੱਲਾ ਪੰਜਵਾ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਇਹ ਧਿਆਨ ਨਾਲ ਬਾਣੀ ਦਾ ਨਾਮ ਸ਼ੁੱਧ ਉਚਾਰਨ ਕਰਨਾ ਹੈ। ਕਈ 12 ਮਾਹ ਹੀ ਕਹਿ ਦਿੰਦੇ ਹਨ, 12 ਕਹਿ ਦਿੰਦੇ ਨੇ, ਮਾਹ ਕਹਿ ਦਿੰਦੇ ਨੇ, ਹਾਹਾ ਛੱਡ ਹੀ ਦਿੰਦੇ ਹਨ। ਹਾਹੇ ਉਚਾਰਨ ਕਰਨੇ ਹਨ। ਬਾਰਹ ਮਾਹਾ ਕਹਿਣਾ ਇਹਨੂੰ, ਮਾਹ ਨਹੀਂ ਕਹਿ ਦੇਣਾ। ਇੱਥੇ ਯਮਕ ਲਾ ਦੇਣੀ ਹੈ, ਥੋੜਾ ਜਿਹਾ ਰੁੱਕ ਕੇ ਬੋਲਣਾ ਹੈ। ਬਾਰਹ ਮਾਹਾ, ਮਾਝ ਨਹੀਂ ਨਾਲ ਜੋੜ ਦੇਣਾ। ਬਾਰਹ ਮਾਹਾ ਮਾਝ, ਇੱਥੇ ਬਿੰਦੀ ਆ ਗਈ ਹੈ, ਇੱਥੇ ਥੋੜਾ ਨਾਸਕੀ ਜ਼ਿਆਦਾ ਉਚਾਰਨ ਕਰਨਾ ਹੈ। ਮਾਝ, ਇੱਥੇ ਵੀ ਥੋੜਾ ਜਿਹਾ ਠਹਿਰਾ ਦੇ ਕੇ ਬੋਲਣਾ, ਮਾਝ ਮਹੱਲਾ ਨਹੀਂ ਕਰ ਦੇਣਾ। ਮਾਝ ਇੱਥੇ ਥੋੜਾ ਜਿਹਾ ਰੁੱਕ ਕੇ ਫਿਰ ਬੋਲਣਾ, ਮਹੱਲਾ ਪੰਜਵਾ ਘਰ ਚੌਥਾ। ਇਸ ਨੂੰ ਚੌਥਾ ਉਚਾਰਨ ਕਰਨਾ, ਚੌਥਾ ਨਹੀਂ ਕਹਿਣਾ। ਚੱਚਾ ਊੜਾ ਬੰਦ ਮੂੰਹ ਵਾਲਾ, ਔਂਕੜ ਥੱਥੇ ਕੰਨਾ। ਸੋਰਠ ਰਾਗ ਦੇ ਵਿੱਚ ਵੀ ਅੱਖਰਾਂ ਦੇ ਵਿੱਚ ਵੀ ਲਿਖਿਆ ਹੋਇਆ ਮਹਾਰਾਜ ਨੇ ਚੌਥਾ, ਇਸ ਕਰਕੇ ਇਸ ਦਾ ਉਚਾਰਨ ਚੌਥਾ ਕਰਨਾ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਬਾਰਹ ਮਾਹਾ ਮਾਝ ਮਹੱਲਾ ਪੰਜਵਾ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਿਰਤ ਕਰਮ ਕੇ ਵਿਛੋੜੇ ਕਰ ਕਿਰਪਾ ਮਿਲਹੁ RAM। ਚਾਰ ਕੁੰਟ ਦਹਿ ਦਿਸ ਭ੍ਰਮੇ ਥਕ ਆਏ ਪ੍ਰਭ ਕੀ ਸਾਮ।
ਇੱਥੇ ਚਾਰ ਕੁੰਟ ਦਹਿ ਦਿਸ ਭ੍ਰਮੇ, ਇਹ ਭ੍ਰਮੇ ਉਚਾਰਨ ਕਰਨਾ ਹੈ। ਜਿੱਥੇ ਆ ਜੇ ਭਰਮ ਭਰਮ, ਉਹ ਰਾਰਾ ਪੂਰਾ ਬੋਲਣਾ ਹੈ। ਇੱਥੇ ਹੇਠਾਂ ਰਾਰਾ ਹੈ ਤਾਂ ਭ੍ਰਮੇ ਬੋਲਣਾ ਹੈ, ਭ੍ਰਮ ਬੋਲਣਾ ਹੈ। ਜਿੱਥੇ ਹੇਠਾਂ ਰਾਰਾ ਹੋਵੇ ਉੱਥੇ ਛੇਤੀ ਬੋਲਣਾ ਹੈ ਭ੍ਰਮ, ਜਿੱਥੇ ਰਾਰਾ ਪੂਰਾ ਹੋਵੇ ਉੱਥੇ ਬੋਲਣਾ ਹੈ ਭਰਮ। ਚਾਰ ਕੁੰਟ ਦਹਿ ਦਿਸ ਭ੍ਰਮੇ ਥੱਕ ਆਏ ਪ੍ਰਭ ਕੀ ਸਾਮ।
ਧੇਨ ਦੁਧੈ ਤੇ ਬਾਹਰੀ।
ਹਾਂ, ਧੇਨ ਦੁਧੈ ਤੇ ਬਾਹਰੀ, ਮੈਂ ਧੇਨ ਪਦ ਤੇ ਯਮਕ ਲਾ ਦੇਣੀ ਹੈ। ਧੇਨ ਦੁਧੈ ਤੇ ਬਾਹਰੀ, ਯਾਨੀ ਦਰਮਿਆਨਾ ਜਿਹਾ ਬੋਲਣਾ, ਦੁੱਧੈ ਨਹੀਂ ਕਹਿ ਦੇਣਾ ਜ਼ਿਆਦਾ ਕਸ ਕੇ।
ਧੇਨ ਦੁਧੈ ਤੇ ਬਾਹਰੀ ਕਿਤੈ ਨ ਆਵੈ ਕਾਮ। ਜਲ ਬਿਨ ਸਾਖ ਕੁਮਲਾਵਤੀ।
ਹਾਂਜੀ, ਜਲ ਬਿਨ ਸਾਖ ਕੁਮਲਾਵਤੀ।
ਉਪਜੈ ਨਾਹੀ ਦਾਮ। ਹਰ ਨਾਹ ਨ ਮਿਲੀਐ ਸਾਜਨੈ ਕਤ ਪਾਈਐ ਬਿਸਰਾਮ।
ਹਰ ਨਾਹ, ਇੱਥੇ ਠਮਕ ਲਾ ਦੇਣੀ ਹੈ। ਹਰ ਨਾਹ ਨਾ ਮਿਲੀਐ ਸਾਜਨੈ, ਇੱਥੇ ਵਿਸਰਾਮ ਹੈ। ਕਤ ਪਾਈਐ ਵਿਸਰਾਮ, ਇਸ ਨੂੰ ਕਤ ਨਹੀਂ ਬੋਲਣਾ, ਕਤ ਪੋਲਾ ਹੀ ਉਚਾਰਨ ਕਰਨਾ।
ਹਰ ਨਾਹ ਨ ਮਿਲੀਐ ਸਾਜਨੈ, ਕਤ ਪਾਈਐ ਬਿਸਰਾਮ। ਜਿਤ ਘਰ ਹਰ ਕੰਤ ਨ ਪ੍ਰਗਟਈ।
ਹਾਂਜੀ, ਪ੍ਰਗਟਾਈ ਇਸ ਤਰ੍ਹਾਂ ਉਚਾਰਨ ਕਰ।
ਭਠ ਨਗਰ ਸੇ ਗ੍ਰਾਮ।
ਭੱਠ ਵੀ ਕਸ ਕੇ ਉਚਾਰਨ ਕਰਨਾ ਹੈ, ਨਗਰ ਪਦ ਵੀ ਕਸ ਕੇ ਉਚਾਰਨ ਕਰਨਾ ਹੈ। ਭੱਠ ਨਗਰ ਸੀ ਗ੍ਰਾਮ।
ਸਰਬ ਸਿਗਾਰ ਤੰਬੋਲ ਰਸ।
ਇਹ ਸਰਬ ਬੱਬੇ ਨਾਲ ਹੇਠਾਂ ਰਾਰਾ ਹੈ, ਸਰਬ ਨਹੀਂ ਕਹਿਣਾ, ਸਰਬ ਸੀਗਾਰ ਤੰਬੂਲ ਰਸ।
ਸਣ ਦੇਹੀ ਸਭ ਖਾਮ। ਪ੍ਰਭ ਸੁਆਮੀ ਕੰਤ ਵਿਹੂਣੀਆਂ, ਮੀਤ ਸੱਜਣ ਸਭ ਜਾਮ। ਨਾਨਕ ਕੀ ਬੇਨੰਤੀਆ, ਕਰ ਕਿਰਪਾ ਦੀਜੈ ਨਾਮ। ਹਰ ਮੇਲਹੁ ਸੁਆਮੀ ਸੰਗ ਪ੍ਰਭ।
ਇਹ ਸੰਗ ਨਾ ਧਿਆਨ ਨਾਲ ਬੋਲਣਾ, ਗੱਗੇ ਨਾਲ ਹੀ, ਕਈ ਸੰਗ ਹੀ ਕਹਿ ਜਾਂਦੇ ਹਨ, ਸੰਗ ਤਾਂ ਫਿਰ ਗਲੇ ਨੂੰ ਕਹਿੰਦੇ ਆ। ਇਹ ਸੰਗ ਮੇਲ ਮਿਲਾਪ ਦਾ ਵਾਚਕ ਹੈ।
ਹਰ ਮੇਲਹੁ ਸੁਆਮੀ ਸੰਗ ਪ੍ਰਭ, ਜਿਸ ਕਾ ਨਿਹਚਲ ਧਾਮ।
ਜਿਸ ਦੇ ਤੋਂ ਸੰਗਤ ਪਦ ਬਣਿਆ ਹੈ। ਸੰਗਤ ਦਾ ਅਰਥ ਹੀ ਹੁੰਦਾ ਜੋੜ, ਮੇਲ।
ਚੇਤ ਗੋਵਿੰਦ ਅਰਾਧੀਐ।
ਚੇਤ ਪਦ ਤੇ ਯਮਕ ਲਾਉਣੀ ਹੈ। ਚੇਤ ਮਹੀਨੇ ਦੁਆਰਾ ਉਪਦੇਸ਼ ਦਿੰਦੇ ਹਨ। ਚੇਤ ਗੋਬਿੰਦ ਨਹੀਂ ਕਹਿ ਦੇਣਾ, ਚੇਤ ਗੋਵਿੰਦ ਅਰਾਧੀ ਹੈ।
ਚੇਤ ਗੋਵਿੰਦ ਅਰਾਧੀਐ, ਹੋਵੈ ਆਨੰਦ ਘਣਾ। ਸੰਤ ਜਨਾ ਮਿਲ ਪਾਈਐ, ਰਸਨਾ ਨਾਮ ਭਣਾ। ਜਿਨ ਪਾਇਆ ਪ੍ਰਭ ਆਪਣਾ, ਆਏ ਤਿਸਹਿ ਗਣਾ। ਇਕ ਖਿਨ ਤਿਸ ਬਿਨ ਜੀਵਣਾ, ਬਿਰਥਾ ਜਨਮ ਜਣਾ। ਜਲ ਥਲ ਮਹੀਅਲ ਪੂਰਿਆ, ਰਵਿਆ ਵਿੱਚ ਵਣਾ। ਸੋ ਪ੍ਰਭ ਚਿਤ ਨ ਆਵਈ, ਕਿਤੜਾ ਦੁਖ ਗਣਾ। ਜਿਨੀ ਰਾਵਿਆ ਸੋ ਪ੍ਰਭੂ, ਤਿੰਨਾ ਭਾਗ ਮਣਾ। ਹਰ ਦਰਸ਼ਨ।
ਹਾਂ, ਇਹ ਜਿੰਨੇ ਪਿੱਛੇ ਪਦ ਆਏ ਹਨ ਨਾ, ਜਿਵੇਂ ਆਇਆ ਘਾਣਾ, ਭਾਣਾ, ਗਾਣਾ, ਜੀਵਣਾ, ਜਣਾ, ਵਣਾ, ਗਾਣਾ, ਇਹ ਮਣਾ, ਇਹ ਨਾਣਿਆਂ ਨਾਲ ਉਚਾਰਨ ਕਰਨੇ ਹਨ ਇੱਥੇ ਤੱਕ, ਅੱਗੇ ਨੰਨੇ ਨਾਲ ਹੈ।
ਜਿਨੀ ਰਾਵਿਆ ਸੋ ਪ੍ਰਭੂ, ਤਿੰਨਾ ਭਾਗ ਮਣਾ। ਹਰ ਦਰਸ਼ਨ ਕੋ ਮਨ ਲੋਚਦਾ, ਨਾਨਕ ਪਿਆਸ ਮਨਾ।
ਇਹ ਨੰਨੇ ਨਾਲ ਹੈ।
ਹਰ ਦਰਸ਼ਨ ਕਉ, ਕੱਕੇ ਤੇ ਟਿੱਪੀ ਲੱਗੀ ਹੋਈ ਹੈ ਪਰ ਅੱਗੇ ਊੜਾ ਹੈ। ਜੇ ਕੋਈ ਹੋਰ ਅੱਖਰ ਸੱਸੇ ਤੋਂ ਲੈ ਕੇ ਹੋਰ ਹੁੰਦੇ ਤਾਂ ਇਹ ਟਿੱਪੀ ਦਾ ਉਚਾਰਨ ਪੂਰਾ ਸਪਸ਼ਟ ਹੋਣਾ ਸੀ। ਊੜਾ ਹੁੰਦਿਆਂ ਹੋਇਆਂ ਸਪਸ਼ਟ ਉਚਾਰਨ ਨਹੀਂ ਹੋ ਸਕਦਾ, ਇਸ ਕਰਕੇ ਇਸ ਟਿੱਪੀ ਦਾ ਜਿਹੜਾ ਉਚਾਰਨ ਹੈ ਬਿੰਦੀ ਦੇ ਰੂਪ ਵਿੱਚ ਹੋਵੇਗਾ। ਕਰਨਾ ਜ਼ਰੂਰੀ ਹੈ, ਇਹਨੂੰ ਛੱਡਣਾ ਨਹੀਂ। ਕਉ ਸਿੱਧਾ ਨਹੀਂ ਬੋਲਣਾ। ਹਰ ਦਰਸ਼ਨ ਕਉ, ਇਉਂ ਕੱਕੇ ਤੇ ਬਿੰਦੀ ਕਾਂ ਇਉਂ ਬੋਲਣਾ ਹੈ। ਹਰ ਦਰਸ਼ਨ ਕਉ ਮਨ ਲੋਚਦਾ, ਨਾਨਕ ਪਿਆਸ ਮਨਾ।
ਚੇਤ ਮਿਲਾਏ ਸੋ ਪ੍ਰਭੂ ਤਿਸ ਕੈ ਪਾਇ ਲੱਗਾ।
ਹਾਂ, ਤਿਸ ਕੈ ਪਾਏ ਲੱਗਾ।
ਵੈਸਾਖ ਧੀਰਨ ਕਿਉ ਵਾਢੀਆ।
ਵੈਸਾਖ ਪਦ ਤੇ ਯਮਕ ਲਾ ਦੇਣੀ ਹੈ। ਵੈਸਾਖ ਧੀਰਨ ਕਿਉ ਵਾਢੀਆ।
ਜਿਨਾ ਪ੍ਰੇਮ ਵਿਛੋਹ ਹਰ ਸਾਜਨ ਪੁਰਖ ਵਿਸਾਰ ਕੈ ਲੱਗੀ ਮਾਇਆ ਧੋਹ। ਪੁੱਤਰ ਕਲੱਤਰ ਨਾ ਸੰਗ ਤਨਾ ਹਰ ਅਵਨਾਸੀ ਓਹ। ਪਲਚ ਪਲਚ ਸਗਲੀ ਮੁਈ ਝੂਠੈ ਧੰਦੈ ਮੋਹ।
ਇਹ ਜਿਸ ਤਰ੍ਹਾਂ ਉਚਾਰਨ ਕੀਤੇ ਹਨ ਪਦ, ਇਸੇ ਤਰ੍ਹਾਂ ਉਚਾਰਨ ਕਰਨੇ ਹਨ। ਵਿਛੋਹ, ਧੋਹ, ਓਹ, ਮੋਹ। ਇਹ ਨਹੀਂ ਵੀ ਵਿਛੋਹ, ਧੋਹ, ਮੋਹ, ਹੋੜੇ ਹੀ ਲਾਈ ਜਾਂਦੇ ਹਨ। ਇਸ ਕਰਕੇ ਸ਼ੁੱਧ ਉਚਾਰਨ ਕਰਨਾ ਹੈ, ਯਾਨੀ ਹੋੜਾ ਵਧਾ ਦੇਣਾ, ਮੋਹ ਨੂੰ ਵਧਾ ਦੇਣਾ, ਹਾਹਾ ਮੁਕਤਾ ਔਂਕੜ ਲੱਗ ਜਾਂਦਾ ਹੈ। ਮੋਹ।
ਇਕਸ ਹਰ ਕੇ ਨਾਮ ਬਿਨ ਅੱਗੇ ਲਈਐ ਖੋਹ।
ਹਾਂ, ਇਸ ਨੂੰ ਖੋਹੇ ਉਚਾਰਨ ਕਰਨਾ, ਇਹਨੂੰ ਖੋਹੇ ਨਹੀਂ ਕਹਿ ਦੇਣਾ ਲਾ ਲਾ ਕੇ। ਇਕਸ ਇੱਥੇ ਯਮਕ ਲਾ ਦੇਣੀ ਹੈ। ਇਕਸ ਹਰ ਕੇ ਨਾਮ ਬਿਨ ਅੱਗੇ ਲਈਐ ਖੋਹਿ।
ਦਈਓ ਵਿਸਾਰ ਵਿਗੁਚਾਣਾ।
ਹਾਂ, ਦਈਓ ਵਿਸਾਰ, ਇੱਥੇ ਠਮਕ ਲੱਗ ਜੇਗੀ, ਵਿਗੁਚਣਾ।
ਦਈਓ ਵਿਸਾਰ ਵਿਗੁਚਾਣਾ ਪ੍ਰਭ ਬਿਨ ਅਵਰ ਨ ਕੋਇ।
ਦਈਓ ਨਾਮ ਵਾਹਿਗੁਰੂ ਦਾ ਹੀ ਹੈ। ਵਾਹਿਗੁਰੂ ਨੂੰ ਵਿਸਾਰ ਕੇ ਵਿਗੁਚਣਾ ਕੀ ਖਰਾਬ ਹੋਣਾ ਪੈਂਦਾ। ਪ੍ਰਭ ਬਿਨ ਅਵਰ ਨਾ ਕੋਇ।
ਪ੍ਰੀਤਮ ਚਰਣੀ ਜੋ ਲੱਗੇ ਤਿਨ ਕੀ ਨਿਰਮਲ ਸੋਇ। ਨਾਨਕ ਕੀ ਪ੍ਰਭ ਬੇਨਤੀ।
ਆਮ ਅਸੀਂ ਨਾ ਤੇਜ਼ੀ ਨਾਲ ਜਦੋਂ ਪਾਠ ਕਰਦੇ ਹਾਂ ਤੇ ਐਂ ਹੀ ਕਹਿ ਦਿੰਦੇ ਹਾਂ ਨਾਨਕ ਕੀ, ਕੱਕੇ ਦੋਵੇਂ ਸ਼ੁੱਧ ਬੋਲਨੇ ਹਨ। ਨਾਨਕ ਕੀ ਪ੍ਰਭ ਬੇਨਤੀ।
ਪ੍ਰਭ ਮਿਲਹੁ ਪ੍ਰਾਪਤ ਹੋਏ। ਵੈਸਾਖ ਸੁਹਾਵਾ ਤਾਂ ਲੱਗੈ ਜਾ ਸੰਤ ਭੇਟੈ ਹਰ ਸੋਇ।